ਕਦੇ ਕੋਈ ਚੱਜ ਦਾ ਕੰਮ ਤਾਂ ਨਹੀਂ ਕਰੀਦਾ।
ਸਵੇਰੇ ਕਿਹਾ ਸੀ ਇਹਨੂੰ, ਇਹਨੂੰ ਮੈਂ ਕਿਹਾ ਸੀ ਰਹਿਣ ਦੇ ਇੱਥੇ ਇਹਨੂੰ ਪਿਆ।
ਆ ਵੀਰ ਹੋਣੀ ਦੋ ਟਨ ਦੋ ਟਨ ਦੀ ਬੈਲਟ ਦੀ ਕਪੈਸਿਟੀ ਨਾਲ ਕੋਈ ਹਾਲ।
ਠੀਕ ਆ। ਦੁੱਖ ਦਿੰਦਾ ਸੀ ਮੈਂ ਸਵੇਰੇ।
ਤੋੜ ਦੋ ਇਹਨੂੰ, ਤੋੜ ਦੋ, ਤੋੜ ਦੋ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆ ਭਰਾਵਾ ਕੈਮਰਾ ਇੱਧਰ ਹੀ ਆ। ਸਾਡੇ ਵੇਰਕਾ ਦੇ ਦੋਵੇਂ ਹੀ ਖਤਰਨਾਕ ਬੰਦੇ ਆ ਜਿਹੜੇ ਦੁੱਧ ਨੂੰ ਇੱਥੋਂ ਚੱਕ ਕੇ ਡਿਲੀਵਰ ਕਰਦੇ ਤੇ ਤੁਹਾਡੇ ਘਰਾਂ 'ਚ ਪਹੁੰਚਦਾ। ਉਹ ਆਹ ਬੰਦੇ ਆ ਦੋਵੇਂ। ਸਤਿ ਸ੍ਰੀ ਅਕਾਲ ਕਹਿ ਦੋ।
ਕਦੇ ਕੋਈ ਚੱਜ ਦਾ ਕੰਮ ਤਾਂ ਨਹੀਂ ਕਰੀਦਾ।
ਸਵੇਰੇ ਕਿਹਾ ਸੀ ਇਹਨੂੰ, ਇਹਨੂੰ ਮੈਂ ਕਿਹਾ ਸੀ ਰਹਿਣ ਦੇ ਇੱਥੇ ਇਹਨੂੰ ਪਿਆ।
ਆ ਵੀਰ ਹੋਣੀ ਦੋ ਟਨ ਦੋ ਟਨ ਦੀ ਬੈਲਟ ਦੀ ਕਪੈਸਿਟੀ ਨਾਲ ਇਹਨੂੰ ਖਿੱਚਣ ਲੱਗੇ ਤੇ ਸਾਰਾ ਤੋੜਤਾ ਜੀ।
ਇਹਦੇ ਕੋਲੇ ਕੋਈ ਚੱਜ ਦਾ ਕੰਮ ਤਾਂ ਹੈਗਾ ਨਹੀਂਗਾ।
ਹੈਂ? ਉਹ ਸਾਰੇ ਹੀ ਭੰਨ ਭੁੰਨ ਦਿੱਤਾ।
ਪੁੱਠੇ ਕੰਮ ਇਹਦੇ ਕੋਲੇ ਸਾਰੇ ਨੇ, ਜਿੰਨੇ ਮਰਜ਼ੀ ਕਰਾ ਲਓ।
ਮਿਸਤਰੀ ਵੇਖੀ ਮੈਨੂੰ ਆਣ ਕੇ, ਮਿਸਤਰੀ ਵੇਖੀ ਆਏ ਨਾ, ਅਸੀਂ ਇਹਨੂੰ ਖਿੱਚ ਕੇ ਲੈ ਜਾਣਾ, ਸਾਡੀਆਂ ਦੋ ਦਿਹਾੜੀਆਂ ਵੱਜ ਜਾਣੀਆਂ, ਦੋ ਬੋਰੀਆਂ ਸੀਮਟ ਦੀਆਂ ਵੱਜ ਜਾਣੀਆਂ।
ਬਚਾ ਲਓ ਦੋ ਬੋਰੀਆਂ ਹੁਣ ਦੇ ਨਾਲੇ ਦੋ ਦੋ ਦਿਹਾੜੀਆਂ।
ਆ ਹੁਣ ਪਾ- ਪਰੇ ਨੂੰ ਤੁਰਿਆ ਜਾਂਦੀ ਹੌਲੀ ਹੌਲੀ।
ਤੇ ਬੰਨਾ ਪਿਆ ਰਹਿੰਦਾ ਤੇ ਇੱਧਰੋਂ ਕੰਧ ਢਾਹ ਕੇ ਇੱਧਰ ਡੰਗਰਾਂ ਦਾ ਕਰਨਾ ਸੀ, ਇੱਥੇ ਨੇੜੇ ਚੰਗਾ ਨਹੀਂ ਸੀਗਾ।
ਕੋਈ ਹਾਲ।
ਦੁੱਖ ਦਿੰਦਾ ਸੀ ਮੈਂ ਸਵੇਰੇ ਜਦੋਂ।
ਰੈਡੀ। ਉਹ ਪਹਿਲਾਂ ਜਰਦਾ ਬੁੱਲਾਂ ਵਿੱਚ ਲਾਉਂਦੇ, ਸਟੀਅਰਿੰਗ ਨੂੰ ਹੱਥ, ਫਿਰ ਬੋਰੀ ਨੂੰ ਹੱਥ ਲਾ ਲਾ। ਮੋਟੇ ਪਾਸੇ ਕਰ ਮੋਟਰਸਾਈਕਲ ਬਾਈ, ਪੱਲੀ ਆ ਇੱਥੇ।
ਤਾਂ ਕਿੱਧਰ ਚੱਲਾ ਵਾ? ਲਿਆ ਇੱਧਰ ਇਹਨੂੰ ਵਾਪਸ ਮੋੜ ਕੇ। ਉਹ ਖਾ ਡਲਿਆਂ ਹੀ ਵਾਲੀ ਲੈ ਆਇਆ, ਗੱਲ ਕੀ ਤੈਨੂੰ? ਨਾ ਡਲੇ ਜੇ ਚੱਕੀ ਫਿਰਦਾ। ਭੋਰਾ ਭੋਰਾ ਖਾ ਵੀ ਲਓ ਖਾਦ, એનર્ਜੀ ਆ ਜਾਏਗੀ। ਇੱਧਰ ਭੈਣ ਭਾਊ ਨੇ ਤਾਂ ਸੱਟ ਲਈ ਆਪਦੀ ਖਾਦ, ਮਨ ਲੱਗਾ ਹੀ। ਇਹ ਵੇਲਾ ਮਿਨਰਲ ਮਿਕਸਚਰ ਮਰਨ ਲੱਗਾ ਹੀ ਆਪਦਾ। ਇਹ ਆਹ ਚੱਕ, ਇਹ ਕਹਿੰਦੇ ਇੱਧਰਲੇ ਬੰਨੇ ਖਾਦ ਢੇਰੀ ਕੀਤੀ ਆ ਤੇ ਉਧਰਲੇ ਬੰਨੋਂ ਕਹਿੰਦੇ ਹੁਣ ਮਿਨਰਲ ਮਿਕਸਚਰ ਢੇਰੀ ਕਰ ਲੈਣਾ ਉੱਤੇ ਥੋੜਾ ਜਿਹਾ। ਇਹ ਆਹ ਚੱਕ, ਮਿਨਰਲ ਮਿਕਸਚਰ ਢੇਰੀ ਕਰਕੇ ਕਹਿੰਦੇ ਇਹ ਯੂਰੀਆ ਪਾ ਲਈ ਆ ਖਾਦ ਚ ਤੇ ਹੁਣ ਇਹ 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 ਚੱਕ ਵੀ ਕਰਤੀ ਸਟਾਰਟ ਚੱਕੀ।
ਇਹਦੇ ਚ ਇਹਦੇ ਚ ਜਾਂਦੇ ਆ, ਇਹਦੇ ਚ ਐ ਵੇਖਦੇ ਆ।
ਕਹਿੰਦੇ ਦੋਣ ਮਿਲਣ ਲੱਗ ਪਿਆ ਮਲ ਮੁਲ ਕੇ, ਇਹ ਮਲ ਮੁਲ ਕੇ, ਇਹ ਭਾਊ ਹੋਣੀ ਮਲ ਮੁਲ ਕੇ ਹੋ ਗਏ ਤਿਆਰ।
ਸਾਰੇ ਇਕੱਠੇ ਹੀ ਤੁਰਨਾ
ਹੂੰ ਕਰਨੀ ਇੱਥੇ ਰੱਖ ਕੁੱਕਰ ਹੋਣਾ ਨੇ ਪੋਲੇ ਜੇ, એનર્ਜੀ ਆ ਗਈ ਇਹ ਕਹਿੰਦੇ।
ਤੋਂ ਸਾਡੇ ਪਿੰਡ ਵਾਲੇ ਦੇ ਹੱਥ ਬਗਾਨਾ ਟਰੈਕਟਰ ਆ ਜੇ, ਬਗਾਨਾ ਟਰੈਕਟਰ ਆਏ ਨਾ, ਬਗਾਨਾ ਟਰੈਕਟਰ। ਤੋੜ ਦੋ, ਤੋੜ ਦੋ, ਤੋੜ ਦੋ, ਤੋੜ ਦੋ ਇਹਨੂੰ।
ਤੋੜ ਦੋ, ਤੋੜ ਦੋ। ਵੈਰੀ ਬੂਰੀ ਤੇ ਆਪੇ ਹੀ ਪਾਸੇ ਹੋਏ ਨੇ ਆ। ਭੰਨ ਦੋ, ਭੰਨ ਦੇ, ਭੰਨ ਦੇ। ਇਹ ਬਗਾਨਾ ਟਰੈਕਟਰ ਆ ਨਾ, ਇਹ ਬਗਾਨਾ ਨਾ ਤਾਂ ਭੰਨਣ ਦੇ। ਓਏ ਹੋਏ ਹੋਏ, ਹਲਾਂ ਦੇ ਫਾਲੇ ਘਸਾ ਦੇ। ਬਗਾਨੇ ਟਰੈਕਟਰ ਨਾਲ ਧੱਕਾ ਕਰਦੇ। ਸਤਵੰਜਾ ਐਚ ਪੀ ਜਿਨ੍ਹਾਂ ਟਰੈਕਟਰ ਪਛਾਣੋ ਤੇ ਲਾਂਭਾ ਦਿਓ ਇਹਨਾਂ ਨੂੰ। ਦੋ ਬਈ ਦੋ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।